ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਵਿੱਚ ਮਿਲਣ ਗਏ ਸੀ ਵਿਕਰਮ ਸਿੰਘ ਮਜੀਠੀਏ ਨੂੰ। ਉਸ ਤੋਂ ਬਾਅਦ ਉਹਨਾਂ ਦੇ ਉੱਪਰ ਵੱਡੇ ਦੋਸ਼ ਲੱਗ ਗਏ ਆ। ਪੂਰੇ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਗਰਦਿਸ਼ ਕਰ ਰਹੀਆਂ ਵੈਂ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵਿਕਰਮ ਮਜੀਠੀਏ ਦੇ ਨਾਲ ਪੂਰੇ ਉਸ ਦੇ ਪਾਰਟਨਰ ਹੈ। ਕੀ ਇਹ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਣੇ ਦੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ। ਚੰਗਾ ਸੀ ਜੇ ਮਜੀਠੀਏ ਨੂੰ ਗੁਰਿੰਦਰ ਸਿੰਘ ਢਿੱਲੋਂ ਨਾ ਮਿਲਦੇ। ਇਹ ਗੱਲ ਮੈਂ ਕਿਉਂ ਕਹਿ ਰਿਹਾ, ਪਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ। ਗੁਰਿੰਦਰ ਸਿੰਘ ਢਿੱਲੋਂ ਫੜੇ ਗਏ ਨੇ, ਯਾਨੀ ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਤੁਸੀਂ ਵੇਖਣ ਜਾ ਰਹੇ ਹੋ। ਬਿਕਰਮ ਸਿੰਘ ਮਜੀਠੀਏ ਦੇ ਨਾਲ ਜਿਹੜੀ ਮੁਲਾਕਾਤ ਕੱਲ ਕੀਤੀ ਹੈ, ਉਹ ਬੜੀ ਹੀ ਮਹਿੰਗੀ ਪੈ ਗਈ ਹੈ। ਛੇ ਹਜ਼ਾਰ ਕਰੋੜ ਦਾ ਬਹੁਤ ਵੱਡਾ ਘੁਟਾਲਾ ਔਰ ਬਹੁਤ ਵੱਡੀ ਰਕਮ ਪੰਜਾਬ ਦੇ ਅੰਦਰ ਇਸ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਯਾਨੀ ਪੂਰੇ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਸਮਰਥਕ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ। ਅਕਸਰ ਪੰਜਾਬ ਦੇ ਅੰਦਰ ਬਹੁਤ ਵੱਡਾ ਨਾਮ ਉਹਨਾਂ ਦਾ ਬਣਿਆ ਸੀ, ਪਰ ਤਸਕਰ ਮਜੀਠੀਏ ਨੂੰ ਜਦੋਂ ਜੇਲ੍ਹ ਦੇ ਅੰਦਰ ਮਿਲਣ ਜਾਂਦੇ ਨੇ, ਉਸ ਤੋਂ ਬਾਅਦ ਬਾਬਾ ਜੀ ਦੀ ਇੱਕ ਕੁੰਡਲੀ ਖੰਗਾਲੀ ਜਾਂਦੀ ਹੈ, ਤਾਂ ਪੰਜਾਬ ਦੇ ਬਹੁਤ ਸਾਰੇ ਨੱਬੇ ਪਰਸੈਂਟ ਲੋਕ ਕਹਿ ਸਕਦੇ ਆ ਜਿਵੇਂ ਕਿ ਉਹਨਾਂ ਲੋਕਾਂ ਨੂੰ ਬਾਬੇ ਦੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਛੇ ਹਜ਼ਾਰ ਕਰੋੜ ਦੇ ਬਹੁਤ ਵੱਡੇ ਦੋਸ਼ ਬਾਬਾ ਜੀ ਤੇ ਲੱਗ ਚੁੱਕੇ ਨੇ। ਯਾਨੀ ਮੈਂ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਕਰ ਰਿਹਾ, ਜਿਹਨੂੰ ਪੰਜਾਬ ਭਰ ਦੇ ਵਿੱਚ ਕੱਲ ਦੀ ਖਬਰ ਅਕਸਰ ਤੁਸੀਂ ਵੇਖਿਆ ਕਿ ਹਰ ਸੋਸ਼ਲ ਮੀਡੀਆ ਦੇ ਉੱਤੇ ਛਾਈ ਹੋਈ ਹੈ। ਤਾਂ ਅੱਜ ਮੈਂ ਤੁਹਾਨੂੰ ਇਹਦੇ ਤੇ ਦੋ ਵੀਡੀਓ ਦਿਖਾਉਣ ਜਾ ਰਿਹਾ। ਯਾਨੀ ਪੰਜਾਬ ਦੇ ਅੰਦਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਜੀਠੀਏ ਦੇ ਨਾਲ ਜਦੋਂ ਮੁਲਾਕਾਤ ਕਰਦੇ ਨੇ, ਉਦੋਂ ਦਾ ਬਹੁਤ ਵੱਡੀ ਚਰਚਾ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਆ ਗਏ ਨੇ। ਪਰ ਗੁਰਿੰਦਰ ਸਿੰਘ ਢਿੱਲੋਂ ਫੜੇ ਵੀ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਦਾ ਕਰਕੇ। ਯਾਨੀ ਜੇਕਰ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਨਾ ਮਿਲਦੇ, ਹੋ ਸਕਦਾ ਬਾਬਾ ਜੀ ਦਾ ਬਚਾਅ ਹੋ ਜਾਂਦਾ। ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੂੰ ਮੰਨਣ ਵਾਲੇ ਲੋਕ ਨੇ, ਜਾਂ ਉਹਦੇ ਭਗਤ ਨੇ, ਜਾਂ ਉਹਦੀਆਂ ਸੰਗਤਾਂ ਨੇ, ਬਹੁਤ ਵੱਡਾ ਧੱਕਾ ਲੱਗ ਸਕਦਾ ਉਹਨਾਂ ਨੂੰ, ਕਿਉਂਕਿ ਭਾਈ ਛੇ ਹਜ਼ਾਰ ਕਰੋੜ ਦਾ ਮਾਮਲਾ ਕੋਈ ਛੋਟੀ ਮੋਟੀ ਰਕਮ ਨਹੀਂ ਹੈ। ਇਹ ਬਾਬੇ ਦੇ ਉੱਤੇ ਦੋਸ਼ ਲੱਗ ਚੁੱਕੇ ਨੇ। ਤਾਂ ਹੁਣ ਮੈਂ ਪਹਿਲੀ ਖਬਰ ਤੁਹਾਨੂੰ ਦਿਖਾਊਂਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਵਾਲੇ ਬਾਬਿਆਂ ਲਈ ਪੰਜਾਬ ਦੇ ਮੀਡੀਆ ਦੇ ਵਿੱਚ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਹੁਣ ਕੀ ਚੱਲ ਰਿਹਾ ਹੈ, ਕਿਉਂਕਿ ਬਹੁਤ ਵੱਡੀ ਰਕਮ ਦੇ ਨਾਲ ਬਾਬਾ ਜੀ ਦੇ ਉੱਤੇ ਦੋਸ਼ ਲੱਗ ਚੁੱਕੇ ਨੇ। ਅਗਲੀ ਖਬਰ ਆ ਜਿਹੜੀ, ਉਹ ਤਾਂ ਹੋਰ ਵੀ ਹਿਲਾ ਦੇਣ ਵਾਲੀ ਹੈ, ਸੁਣੋ।
ਉਹ ਕਹਿੰਦੇ ਨੇ ਬਾਬਾ ਜੇਲ੍ਹ ਕਦ ਰਹੂਗਾ ਕਿ, ਔਰ ਇਹ ਜਿਹੜਾ ਸਭ ਤੋਂ ਪਾਵਰਫੁੱਲ ਪੋਲੀਟੀਕਲ ਦਖਲ ਆਪਾਂ ਦਿਖਾਈ ਦੇ ਰਿਹਾ। ਉਸੇ ਡੇਰੇ ਦੀ ਜਿਹੜੀ ਸ਼ਮੂਲੀਅਤ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਉਹਦੇ ਨਾਲ ਉਹਨੂੰ ਮਾਫੀ ਦਿਵਾਉਣ ਨੇ ਤਾਂ ਪੰਜਾਬ ਦੀ ਪੋਲਿਟਿਕਸ 'ਚ ਭੁਚਾਲ ਲਿਆਂਦਾ ਪਿਆ ਅੱਜ ਤੱਕ। ਉਦੋਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਸਾਰੀਆਂ ਚੀਜ਼ਾਂ ਜੋ ਉਥਲ ਪੁਥਲ ਹੋਇਆ ਹੈ, ਉਹ ਡੇਰੇ ਨਾਲ ਸੰਬੰਧ ਸਿਆਸਤ ਦਾ ਕਿਹੋ ਜਿਹਾ ਹੋਏਗਾ, ਸਰਕਾਰ ਦਾ ਕਿਹੋ ਜਿਹਾ ਹੋਏਗਾ, ਉਹਦੇ ਕਰਕੇ ਪੰਜਾਬ ਨੇ ਬਹੁਤ ਸਫਰ ਕੀਤਾ ਔਰ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਇਹ ਗੱਲ ਉਸ ਦੇ।
ਡੇਰਾ ਰਾਧਾ ਸੁਆਮੀ, ਇਹ ਵੱਡੇ ਡੇਰਿਆਂ ਦੇ ਵਿੱਚ ਨੇ। ਇਹ ਇਹਦੇ ਬਾਰੇ ਕਿਹਾ ਜਾਂਦਾ ਸੀ ਕਿ ਨਿਰਲੇਪ ਜਿਹਾ, ਇੱਥੇ ਨਹੀਂ ਕੋਈ ਇਹ ਜ਼ਿਆਦਾ ਪੋਲਿਟਿਕਸ ਦੇ ਵਿੱਚ ਜ਼ਿਆਦਾ ਦਿਖਾਈ ਨਹੀਂ ਦਿੰਦੇ। ਪਿਛਲੇ ਕਾਫੀ ਸਮੇਂ ਦੇ ਵਿੱਚ ਤੋਂ ਡੇਰੇ ਦੇ ਵਿੱਚ ਸਾਲ 'ਚ ਕਿੰਨੇ ਵਾਰ ਆਰਐਸਐਸ ਚੀਫ ਮੋਹਨ ਭਾਗਵਤ ਆਉਂਦੇ ਨੇ ਪਰਸਨਲੀ, ਜਿਹੜਾ ਸਰਸੰਘ ਚਾਲਕ ਹੈ। ਪ੍ਰਾਈਮ ਮਿਨਿਸਟਰ ਕਿੰਨਾ ਦੌਰਾ ਜਦੋਂ ਵੀ ਕਿਤੇ ਆਉਂਦੇ ਨੇ, ਕਈ ਵਾਰ ਪੰਜਾਬ 'ਚ ਬਾਕੀ ਜਗ੍ਹਾ ਆਉਣ ਨਾ ਆਉਣ ਤੇ ਡੇਰੇ ਉਤਰ ਕੇ ਜਾਂਦੇ ਨੇ, ਔਰ ਅਮਿਤ ਸ਼ਾਹ ਕਿੰਨੇ ਵਾਰ ਜਾਂਦੇ ਨੇ। ਔਰ ਇਸੇ ਢੰਗ ਦੇ ਨਾਲ ਪੰਜਾਬ ਦੇ ਬਾਕੀ ਪੋਲੀਟੀਸ਼ੀਅਨ ਹੋਰਾਂ ਪਾਰਟੀਆਂ ਦੇ, ਜਿਹੜੀਆਂ ਵੀ ਪਾਰਟੀਆਂ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਅਕਾਲੀ ਦਲ ਦੇ ਨੇ, ਚਾਹੇ ਉਹ ਜਿਹਦੇ ਮਰਜ਼ੀ ਨੇ, ਤੇ ਡੇਰੇ 'ਚ ਨਤਮਸਤਕ ਹੋ ਕੇ ਔਰ ਸੰਗਤ ਦੇ ਵਿੱਚ ਤੁਰ ਫਿਰ ਕੇ ਫੋਟੋਆਂ ਖਿਚਾ ਕੇ ਸਾਰੇ ਦਿਖਾਉਂਦੇ ਨੇ ਕਿ ਆਪਾਂ ਨਾਲ ਆ, ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਆ, ਜਾਂ ਬਾਬਾ ਜੀ ਆਪਣੀ ਸੰਗਤ ਨੂੰ ਉਲਟਾ ਦਿਖਾਉਂਦੇ ਨੇ ਕਿ ਮੇਰੀ ਪਾਵਰ ਦਾ ਲੈਵਲ ਦੇਖੋ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੀਡੀਆ ਦੇ ਵਿੱਚ ਸੀਨੀਅਰ ਪੱਤਰਕਾਰ ਵੀ ਕਹਿ ਰਹੇ ਨੇ, ਕਹਿੰਦੇ ਗੁਰਿੰਦਰ ਸਿੰਘ ਢਿੱਲੋਂ ਆਪਣੀ ਪਾਵਰ ਦਾ ਨਮੂਨਾ ਆਪਣੀਆਂ ਸੰਗਤਾਂ ਨੂੰ ਦਿਖਾ ਰਹੇ ਸੀ, ਪਰ ਇਸ ਨਮੂਨੇ ਨੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਫਸਾ ਦਿੱਤੇ ਨੇ। ਯਾਨੀ ਛੇ ਹਜ਼ਾਰ ਕਰੋੜ ਦਾ ਮਾਮਲਾ ਉਹ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਲੱਗ ਚੁੱਕਿਆ, ਇਹ ਸਾਰੇ ਪੰਜਾਬ ਨੂੰ ਪਤਾ ਵੀ ਲੱਗ ਚੁੱਕਿਆ। ਯਾਨੀ ਨੱਬੇ ਪਰਸੈਂਟ ਲੋਕ ਇਸ ਗੱਲ ਤੋਂ ਅਣਜਾਣ ਸੀ, ਪਰ ਪੂਰੀ ਖਬਰ ਹਲੇ ਤੱਕ ਤੁਸੀਂ ਨਹੀਂ ਸੁਣੀ। ਅਗਲੀ ਖਬਰ ਜਿਹੜੀ ਧਰਾਂਗੇ ਉਹ ਬੜੀ ਹੀ ਮਹੱਤਵਪੂਰਨ ਹੈ, ਯਾਨੀ ਪੰਜਾਬ ਦੇ ਲੋਕਾਂ ਲਈ ਉਹ ਖਬਰ ਇੱਕ ਤਰਥੱਲੀ ਮਚਾ ਦੇਣ ਵਾਲੀ ਹੈ। ਬਹੁਤੀਆਂ ਸੰਗਤਾਂ ਦੀਆਂ ਅੱਖਾਂ ਖੋਲਣ ਜਾ ਰਿਹਾ ਮੈਂ, ਕਿਉਂਕਿ ਕਈ ਸਾਡੇ ਲੋਕ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਖਾਸ ਕਰਕੇ ਜਿਹੜੇ ਲੋਕ ਅੰਨੇ ਭਗਤ ਬਣੇ ਨੇ, ਆ ਸੁਣ ਲਓ ਜਰਾ ਧਿਆਨ ਦੇ ਨਾਲ, ਤੁਹਾਡੀਆਂ ਵੀ ਅੱਖਾਂ ਖੁੱਲ ਜਾਣਗੀਆਂ। ਸੁਣੋ।
ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਬਿਆਸ, ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ, ਹੋਰ ਕੀ? ਇਹਨਾਂ ਨੂੰ ਕੀ ਆਖੋ, ਗੀਟੀ ਪੱਥਰ ਜਾ ਰਹੇ ਨੇ, ਇਹਨਾਂ 'ਚ ਕੋਈ ਮਨੁੱਖ ਨਹੀਂ ਹੈ, ਸਭ ਗੀਟੀਆਂ ਪੱਥਰਾਂ ਦੀ ਭੀੜ ਹੈ, ਸਭ ਮੂਰਖਾਂ ਦਾ ਇਕੱਠ ਹੈ, ਕੁਝ ਵੀ ਨਹੀਂ। ਮੈਂ ਦਾਅਵੇ ਨਾਲ ਕਹਿ ਸਕਦਾ, ਇਤਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਮਸਕੀਨ ਸੰਤ ਮਸਕੀਨ ਨੇ ਵੀ ਕਹਿ ਦਿੱਤੀ ਹੈ ਇਹ ਗੱਲ ਕਿ ਡੇਰਾ ਬਿਆਸ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜਾਂਦੀਆਂ ਨੇ ਉਹ ਸਾਰੇ ਮੂਰਖ ਨੇ। ਯਾਨੀ ਇਹ ਜਿਹੜੇ ਬਾਬੇ ਨੇ, ਪਹਿਲੀ ਗੱਲ ਸਭ ਤੋਂ ਵੱਡਾ ਸਵਾਲ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਕਿਉਂ ਮਚਾਈ ਹੈ? ਕਿਉਂਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ। ਫਿਰ ਕਹਿੰਦੇ ਜੀ ਬਾਬਾ ਜੀ ਦਾ ਤਾਂ ਕਹਿੰਦੇ ਉਹਨਾਂ ਦੇ ਨਾਲ ਰਿਸ਼ਤਾ ਹੈ ਜੀ, ਉਹਦੀ ਘਰਵਾਲੀ ਦੇ ਨਾਲ ਕੋਈ ਰਿਸ਼ਤੇਦਾਰੀ ਹੈ। ਪਰ ਰਿਸ਼ਤੇਦਾਰੀ ਚਾਹੇ ਹੋਵੇ ਚਾਹੇ ਨਹੀਂ ਹੋਵੇ, ਪੰਜਾਬ ਦੇ ਇੱਕ ਵੱਡੇ ਤਸਕਰ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਪੋਲ ਵੀ ਖੋਲ ਲਈ ਹੈ। ਔਰ ਜਿਹੜਾ ਉਹਨਾਂ ਦੇ ਉੱਤੇ ਇੱਕ ਐਲੀਗੇਸ਼ਨ ਲੱਗਿਆ ਛੇ ਹਜ਼ਾਰ ਕਰੋੜ ਦਾ, ਉਹ ਬਹੁਤੇ ਸਾਡੇ ਪੰਜਾਬ ਦੇ ਲੋਕ ਵੈਸੇ ਹੀ ਜਾਣਦੇ ਨੇ। ਔਰ ਬਹੁਤੇ ਲੋਕਾਂ ਨੂੰ ਲੱਗਦਾ ਸੀ ਕਿ ਭਗਵੰਤ ਮਾਨ ਸਰਕਾਰ ਦੇ ਉੱਤੋਂ ਦੀ ਹੋ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੋਂ ਦੀ ਹੋ ਕੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ Bikram Majithia ਨੂੰ ਮਿਲਣ ਜਾਂਦੇ ਨੇ। ਦਰਅਸਲ ਦੇ ਵਿੱਚ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਇਸ ਕਰਕੇ ਉਹਨਾਂ ਨੇ ਨਹੀਂ ਰੋਕਿਆ, ਪਰਮਿਸ਼ਨ ਦੇ ਦਿੱਤੀ ਗਈ। ਆ ਹੁਣ ਗੁਰਿੰਦਰ ਸਿੰਘ ਢਿੱਲੋਂ ਛੇ ਹਜ਼ਾਰ ਕਰੋੜ ਦੇ ਦੋਸ਼ੀ ਨੇ, ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗਿਆ। ਬਹੁਤ ਸਾਰੇ ਉਹਨਾਂ ਦੇ ਪ੍ਰੇਮੀ ਵੀ ਅਕਸਰ ਜਾਣਦੇ ਨੇ, ਪਰ ਇਹਨਾਂ ਗੱਲਾਂ ਨੂੰ ਵਿੱਚੋਂ ਬਹੁਤੇ ਲੋਕ ਆ ਜਿਹੜੇ ਉਹ ਐਕਸੈਪਟ ਨਹੀਂ ਕਰਦੇ। ਪਰ ਹੁਣ ਤੁਹਾਡੇ ਸਾਹਮਣੇ ਇਸ ਗੱਲ ਨੂੰ ਐਕਸੈਪਟ ਕਰਨਾ ਪੈਣਾ। ਬਹੁਤ ਸਾਰੇ ਲੋਕ ਆ ਸਾਡੇ ਪੰਜਾਬ ਦੇ ਜਿਹੜੇ ਅੰਨੇ ਭਗਤ ਬਣੇ ਹੋਏ ਇਹਨਾਂ ਬਾਬਿਆਂ ਦੇ, ਜਿਹੜੇ ਬਾਬੇ ਚਿੱਟੇ ਦੇ ਤਸਕਰਾਂ ਦੀ ਹਮਾਇਤ ਕਰਾ ਰਹੇ ਨੇ। ਉਹ ਕਿਹੜੀ ਗੱਲ ਦੇ ਬਾਬੇ ਨੇ? ਸਮਝ ਨਹੀਂ ਲੱਗਦੀ ਕਿ ਰਾਜਨੇਤਾ ਨੇ ਜਾਂ ਕੋਈ ਪ੍ਰਚਾਰਕ ਨੇ ਸੰਗਤਾਂ ਨੂੰ ਬੁੱਧੂ ਬਣਾਇਆ ਹੋਇਆ, ਤੇ ਉੱਤੋਂ ਸਾਡੇ ਲੋਕ ਆ ਜਿਹੜੇ ਉਹ ਬੁੱਧੂ ਬਣਨਾ ਚਾਹੁੰਦੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਉਹ ਤਸਕਰ ਹੈ, ਪੰਜਾਬ ਦਾ ਉਹ ਦੋਸ਼ੀ ਹੈ ਜਿਹਨੂੰ ਹਰ ਇੱਕ ਮਾਂ ਪੰਜਾਬ ਦੀ ਰੋ ਰਹੀ ਹੈ, ਤੇ ਗੁਰਿੰਦਰ ਸਿੰਘ ਢਿੱਲੋਂ ਉਸ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਉਸ ਦੀ ਹਮਾਇਤ ਕਰ ਰਹੇ ਨੇ। ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਨਾ ਹੋਈ ਤਾਂ ਤੁਹਾਡੇ ਸਾਹਮਣੇ ਹੈ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੋਟਾਂ ਦੇ ਕਰਕੇ ਉਹ ਮਜਬੂਰ ਕਰਨਗੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਝੁਕ ਜੂਗਾ, ਪਰ ਨਹੀਂ, ਕਿਉਂਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਇਹ ਜਿਹੜਾ ਬਾਦਲਾਂ ਦਾ ਉਹ ਪੰਜਾਬ ਦਾ ਦੋਸ਼ੀ ਹੈ, ਜਿਹੜਾ ਬਾਦਲਾਂ ਦਾ ਸਾਥ ਦਿੰਦਾ ਉਹ ਪੰਜਾਬ ਦਾ ਕੱਟੜ ਦੁਸ਼ਮਣ ਹੈ, ਕਿਉਂਕਿ ਬਾਦਲਾਂ ਨੇ ਜਿਹੜਾ ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਪੰਜਾਬ ਦੀ ਨੌਜਵਾਨੀ ਮਰਵਾ ਦਿੱਤੀ। ਦਾਦੂ ਵਾਲੇ ਇਸ ਗੱਲ ਦੇ ਗਵਾਹ ਨੇ, ਜਿਉਂਦੇ ਜਾਗਦੇ ਨੇ, ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਉਹਨਾਂ ਨੇ ਇਹ ਗੱਲ ਕਹੀ ਸੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਅਕਸਰ ਸਾਡੇ ਚੋਂ ਵੀਰ ਸੰਤ ਜਿਹੜੇ ਬਾਬਾ ਮਸਕੀਨ ਜੀ ਹੈ ਉਹਨਾਂ ਨੂੰ ਮੰਨਦੇ ਹੈ, ਸਤਿਕਾਰ ਦਿੰਦੇ ਹੈ, ਤੇ ਦੇਵਾ ਸਿੱਧੂ ਨੇ ਅੱਜ ਬਾਬਾ ਮਸਕੀਨ ਜੀ ਦਾ ਵੀ ਇੱਕ ਰੈਫਰੈਂਸ ਕੋਟ ਕਰ ਦਿੱਤਾ ਹੋਇਆ, ਜਿਹਦੇ ਅੰਦਰ ਉਹ ਕਹਿ ਰਿਹਾ ਕਿ ਜਿਹੜੇ ਡੇਰੇ ਬਿਆਸਾਂ ਤੇ ਬਿਆਸ ਤੇ ਜਾਂ ਡੇਰਿਆਂ ਤੇ ਜਾਂਦੇ ਹੈ ਉਹ ਸਭ ਮੂਰਖ ਹੈ, ਉਹ ਪੱਥਰ ਹੈ, ਵੱਟੇ ਹੈ, ਜਾਨਵਰ ਹੈ, ਉਹਨਾਂ ਨੂੰ ਕੋਈ ਅਕਲ ਸ਼ਊਰ ਨਹੀਂ ਹੈ। ਬਾਕੀ ਵੀਰੋ, ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਉਹ ਇੱਕ ਪਾਵਰਫੁਲ ਸ਼ਖਸੀਅਤ ਹੈ, ਕਿਉਂਕਿ ਚਾਹੇ ਮੁਲਕ ਦਾ ਸੀਐਮ ਹੋਵੇ, ਚਾਹੇ ਕਿਸੇ ਵੱਡੀ ਪਾਰਟੀ ਦਾ ਸਰਬਰਾਹ ਹੋਵੇ, ਚਾਹੇ ਕੋਈ ਵੀ ਸ਼ਖਸੀਅਤ ਹੋਵੇ, ਹਮੇਸ਼ਾ ਜਦੋਂ ਵੀ ਪੰਜਾਬ ਆਏ ਹੈ ਉਹ ਡੇਰਾ ਬਿਆਸ ਮੁਖੀ ਦੇ ਉੱਤੇ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ ਡੇਰੇ ਤੇ। ਉੱਥੇ ਆ ਕੇ ਉਹਨਾਂ ਨੇ ਜਨਤਾ ਨੂੰ ਦਿਖਾਇਆ ਵੈ ਕਿ ਬਾਬਾ ਜੀ ਮੇਰੇ ਨਾਲ ਹੈ ਤੇ ਮੈਂ ਬਾਬਾ ਜੀ ਦਾ ਮਤਹਿਤ ਹੈ। ਉੱਥੇ ਆ ਕੇ ਉਹਨਾਂ ਨੇ ਡਿਊਟੀ ਕੀਤੀ ਹੈ। ਜਿਸ ਤਰ੍ਹਾਂ ਕਿ ਪੀਐਮ ਮੋਦੀ ਸਾਹਿਬ ਚਾਹੇ ਉਹ ਪੰਜਾਬ ਦੇ ਵਿੱਚ ਆਉਣ ਨਾ ਆਉਣ, ਲੇਕਿਨ ਬਾਬਾ ਜੀ ਨੂੰ ਮਿਲਣ ਵਾਸਤੇ ਜ਼ਰੂਰ ਆਉਂਦੇ ਹੈ, ਕਿਉਂਕਿ ਬਾਬਾ ਜੀ ਦੀ ਇੱਕ ਬਹੁਤ ਵੱਡੀ ਫੈਨ ਫੋਲੋਇੰਗ ਹੈ। ਲੋਕ ਉਹਨਾਂ ਨੂੰ ਸਤਿਕਾਰ, ਸਨਮਾਨ, ਇੱਜ਼ਤ ਦਿੰਦੇ ਹੈ, ਤੇ ਜਿਹਦੇ ਨਾਲ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਖੜਾ ਹੋ ਜਾਵੇ ਵੀਰੋ, ਉਹ ਉਹਦੀ ਜਿੱਤ ਪੱਕੀ ਹੈ।
ਵੱਡੇ ਇਲਜ਼ਾਮ ਇਹ ਲੱਗ ਰਹੇ ਹੈ ਕਿ ਜਦੋਂ ਵਿਕਰਮ ਸਿੰਘ ਮਜੀਠੀਏ ਦੇ ਉੱਤੇ ਕਰਪਟ ਸਿਆਸਤਦਾਨ ਹੈ, ਕਰਪਟ ਦੇ ਇਲਜ਼ਾਮ ਲੱਗੇ ਹੈ, ਕਰਪਸ਼ਨ ਦੇ ਇਲਜ਼ਾਮ ਲੱਗੇ ਹੈ, ਨਸ਼ਾ ਤਸਕਰੀ ਦੇ ਇਲਜ਼ਾਮ ਲੱਗੇ ਹੈ, ਤੇ ਫਿਰ ਏਡੀ ਜਿਹੜੀ ਲੋਕ ਜਿਹੜੀ ਸ਼ਖਸੀਅਤ ਨੂੰ ਇੰਨਾ ਸਨਮਾਨ ਸਤਿਕਾਰ ਦਿੰਦੇ ਹੈ, ਉਸ ਦਾ ਨਹੀਂ ਸੀ ਬਣਦਾ ਕਿ ਉਹ ਇਹੋ ਜਿਹੀ ਬੰਦੇ ਨੂੰ ਮਿਲਣ ਜਾਂਦੇ। ਇਹ ਮਿਲ ਕੇ ਉਹਨਾਂ ਨੇ ਜਿਹੜੇ ਉਹਨਾਂ ਦੇ ਫਾਲੋਅਰ ਹੈ, ਉਹਨਾਂ ਦੇ ਉੱਤੇ ਕੀ ਗੁਜ਼ਰੀ ਹੋਏਗੀ, ਉਹਨਾਂ ਦਾ ਇਤਮਾਦ ਇਤਕਾਦ ਘੱਟ ਹੋਇਆ ਹੋਏਗਾ ਜਾਂ ਕਿ ਨਹੀਂ ਹੋਇਆ ਹੋਏਗਾ? ਵੀਰੋ, ਤੁਹਾਨੂੰ ਕੀ ਲੱਗਦਾ ਵਾ, ਵਿਕਰਮ ਸਿੰਘ ਮਜੀਠੀਆ ਨਾਲ ਮਿਲ ਕੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ ਪਰਸਨੈਲਿਟੀ ਦੇ ਉੱਤੇ, ਉਹਨਾਂ ਦੀ ਫੈਨ ਫੋਲੋਇੰਗ ਤੇ, ਉਹਨਾਂ ਦੇ ਮੁਰੀਦੈਨ ਤੇ ਕੋਈ ਫਰਕ ਪਏਗਾ ਜਾਂ ਨਹੀਂ ਪਏਗਾ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।